ਅੱਜ ਇੱਕ ਅਜਿਹੇ ਘਰ ਦੇ ਵਿੱਚ ਪਹੁੰਚੇ ਆ ਜਿਨ੍ਹਾਂ ਦੇ ਹਾਲਾਤ ਦੇਖ ਕੇ ਆਪਣਾ ਵੀ ਮਨ ਭਰਿਆ, ਕਿਉਂਕਿ ਪਹਿਲਾਂ ਤਾਂ ਤੁਸੀਂ ਆ ਕੰਧਾਂ ਦੇਖੋ, ਇਹ ਕਮਰੇ ਦੇ ਫਰਸ਼ ਦੇਖੋ, ਇਹ ਵੀ ਹਜੇ ਤੱਕ ਨਹੀਂ ਬਣੇ। ਇਹ ਜ਼ਮੀਨ ਹੀ ਹਜੇ ਤੱਕ ਇਹਨਾਂ ਕੋਲ ਜਿਹੜਾ ਅ, ਭਰਨੀ ਹੁੰਦੀ ਉਹ ਵੀ ਭਰੀ ਨਹੀਂ ਗਈ। ਤੇ ਕੰਧਾਂ ਤੁਸੀਂ ਦੇਖੋ ਕੱਚੀਆਂ ਨੇ ਕਿਸ ਤਰੀਕੇ ਨਾਲ, ਹਜੇ ਕੰਧਾਂ ਦੇ ਵਿੱਚ ਇੱਟਾਂ ਵੀ ਪੂਰੀਆਂ ਨਹੀਂ ਆ। ਇਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਜੇਕਰ ਘਰ 'ਚ ਕੋਈ ਬਿਮਾਰੀ ਇਸ ਤਰੀਕੇ ਦੀ ਆ ਜਾਵੇ ਤੇ ਫਿਰ ਉਸ ਪਰਿਵਾਰ ਦਾ ਕੀ ਬਣਦਾ ਹੋਏਗਾ, ਸ਼ਾਇਦ ਇਹ ਸ਼ਬਦਾਂ ਦੇ ਵਿੱਚ ਜ਼ਿਕਰ ਕਰਨਾ ਬਹੁਤ ਮੁਸ਼ਕਲ ਆ।
ਬਲਵਿੰਦਰ ਸਿੰਘ ਜੀ।
ਪਿੰਡ ਕਿਹੜਾ ਵੀਰੇ?
ਭੂਰੇ ਗਿੱਲ।
ਵੀਰੇ, ਕੀ ਕੰਮ ਕਰਦੇ ਹੋ ਤੇ ਹਾਦਸਾ ਕਦੋਂ ਵਾਪਰਿਆ?
ਮੈਂ ਭੱਠੇ ਦਾ ਕੰਮ ਕਰਦਾ ਜੀ, ਦੋ ਮਹੀਨੇ ਹੋ ਗਿਆ ਸੱਟ ਲੱਗੀ ਨੂੰ।
ਹੂੰ।
ਟਰੈਕਟਰ ਉੱਪਰ ਚੜ੍ਹਨ ਕਰਕੇ ਸੱਟ ਲੱਗ ਗਈ, ਦੋ ਮਹੀਨੇ ਹੋ ਗਏ ਲਾਏ ਹੋਏ ਨੂੰ।
ਕਿੱਦਾਂ ਟਰੈਕਟਰ ਉੱਤੇ ਚੜ ਗਿਆ ਜਾਂ ਕੀ ਲੱਤਾਂ ਦੇ ਕੀ ਵਾਪਰਿਆ ਆਪਣੇ?
ਲੱਤਾਂ ਦੇ ਉੱਤੋਂ ਦੀ ਟਰੈਕਟਰ ਟਰਾਲੀ ਦੇ ਟਾਇਰ ਲੰਘ ਗਏ ਆ ਤੇ ਚੂਲੇ ਜਿਹੜੇ ਕਰੈਕ ਹੋ ਗਏ ਆ।
ਇਲਾਜ ਨਹੀਂ ਕਰਵਾਇਆ ਜਿਨ੍ਹਾਂ ਦਾ ਟਰੈਕਟਰ ਸੀਗਾ ਜਾਂ ਕਿਸੇ ਮਾਲਕ ਨੇ, ਕਿਸੇ ਨੇ ਉਦੋਂ ਬਾਂਹ ਨਹੀਂ ਫੜੀ?
ਉਹਨਾਂ ਨੇ ਪੰਜਾਹ ਹਜ਼ਾਰ ਰੁਪਈਆ ਦਿੱਤਾ ਸੀ, ਪਰ ਪੰਜਾਹ ਹਜ਼ਾਰ ਅੰਮ੍ਰਿਤਸਰ ਹਸਪਤਾਲ ਦਾਖਲ ਹੋਇਆ ਪ੍ਰਾਈਵੇਟ, ਉੱਥੇ ਲੱਗਣ ਕਰਕੇ ਉੱਥੇ ਪੈਸੇ ਜ਼ਿਆਦਾ ਲੱਗੇ ਸਗੋਂ। ਘਰਦਿਆਂ ਨੇ ਕੋਹ ਜਮਾਂ ਪਿੰਡੋਂ ਕਰਕੇ, ਕੋਹ ਲਾਂਭਿਓ ਕਰਕੇ ਫਿਰ ਇਲਾਜ ਕਰਾਇਆ, ਪਰ ਪੂਰਾ ਇਲਾਜ ਨਹੀਂ ਉਦੋਂ ਹੋਇਆ।
ਕਿੰਨੇ ਪੈਸੇ ਹੁਣ ਤੱਕ ਲੱਗ ਚੁੱਕੇ ਆ?
ਡੇਢ ਤੋਂ ਦੋ ਲੱਖ ਦੇ ਲਾਗੇ ਲੱਗ ਗਿਆ।
ਪੰਜਾਹ ਹਜ਼ਾਰ ਆਇਆ ਤੇ ਦੋ ਲੱਖ ਲਾਗੇ ਲੱਗ ਗਿਆ।
ਹਾਂਜੀ।
ਤੇ ਹਜੇ ਕਿੰਨੇ ਕੁ ਲੱਗਣੇ ਆ?
ਹਾਲੇ ਵੇਖੋ ਹੁਣ ਇਹ ਤੁਹਾਨੂੰ ਪੁੱਛਿਆ ਹੀ ਆ ਡਾਕਟਰਾਂ ਨੂੰ ਕਿੰਨੇ ਲੱਗਣ।
ਹੂੰ। ਕਿੰਨੇ ਮਹੀਨੇ ਹੋ ਗਏ ਇੱਦਾਂ ਹੀ ਬੈਠੇ ਮੰਜੇ ਤੇ?
ਦੋ ਮਹੀਨੇ ਹੋ ਗਏ।
ਪਰਿਵਾਰ ਚ ਕੌਣ ਕੌਣ ਹੈ ਆਪਣੇ?
ਘਰ ਦੇ ਆ, ਤਿੰਨ ਬੱਚੇ ਆ, ਮਾਂ ਪਿਓ।
ਤੇ ਹੁਣ ਖਾਣ ਵਾਸਤੇ ਨਾ ਰੋਟੀ ਆ, ਨਾ ਕੋਈ ਕਾਰੋਬਾਰ ਆ, ਕੋਈ ਇਹੋ ਕਮਾਉਣ ਵਾਲਾ ਸਾਨੂੰ ਬੁੱਢੀ ਬੁੱਢੇ ਰੋਟੀ ਦੇਣ ਵਾਲਾ ਸੀ, ਤਿੰਨ ਬੱਚੇ ਤਿੰਨ ਬੱਚੇ ਇਹਦੇ। ਤੇ ਹੁਣ ਤੇ ਲਾ- ਇਲਾਜ ਤੋਂ ਬ- ਬੈਠੇ ਆ, ਕੋਈ ਲੀੜਾ ਕੋ ਪਾਉਣ ਨੂੰ ਨਹੀਂ, ਕੋਈ ਰੋਟੀ ਖਾਣ ਵਾਸਤੇ ਨਹੀਂ, ਨੰਗੇ ਪੈਰੀ ਜਿਹੜੇ ਤੁਰੇ ਫਿਰਦੇ ਬੱਚੇ ਵੀ ਠੰਡ ਦੇ ਵਿੱਚ।
ਅਸੀਂ ਇਹੋ ਬਾਬਾ ਜੀ ਚਾਹੁੰਦੇ ਹਾਂ, ਸਾਡੇ ਨਾਲ ਬੱਚੇ ਦੀ ਬਾਂਹ ਫੜੀ ਜਾਵੇ, ਸਾਡਾ ਬੱਚਾ ਸਹੀ ਸਲਾਮਤ ਉੱਠ ਪਏ।
ਇਲਾਜ ਕਰਵਾ ਦਈਏ।
ਹਾਂਜੀ, ਇਲਾਜ ਹੋ ਜੇ ਇਹਨਾਂ ਗਰੀਬਾਂ ਨੂੰ, ਸਾਨੂੰ ਗਰੀਬਾਂ ਨੂੰ ਲੀੜਾ ਲੱਤਾ ਇਹਨਾਂ ਬੱਚਿਆਂ ਨੂੰ ਦਿੱਤਾ ਜਾਵੇ। ਨੰਗੇ ਬੱਚੇ ਫਿਰਦੇ ਆ, ਲੀੜਾ ਲੱਤਾ ਨਹੀਂ ਇਹਨਾਂ ਦੇ ਪਾਉਣ ਨੂੰ ਹੈਗਾ।
ਸਾਥੀਓ, ਪੰਜਾਬ ਦੇ ਵਿੱਚ ਅਜਿਹੇ ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਦੇ ਹਾਲਾਤ ਅੱਜ ਵੀ ਬਹੁਤ ਮਾੜੇ ਆ, ਜਿਨ੍ਹਾਂ ਦੇ ਅੱਜ ਤੱਕ ਘਰਾਂ ਦੀਆਂ ਜਿਹੜੀਆਂ ਕੰਧਾਂ ਨਹੀਂ ਉਹੀ ਪੱਕੀਆਂ ਨਹੀਂ ਹੋ ਸਕੀਆਂ। ਤੇ ਜੇਕਰ ਅਜਿਹੇ ਪਰਿਵਾਰ ਦੇ ਉੱਪਰ ਹੋਰ ਵਿਪਤਾ ਪੈ ਜਾਵੇ, ਜੇਕਰ ਕੋਈ ਬਿਮਾਰੀ ਇਸ ਤਰੀਕੇ ਦੀ ਘਰ ਦੇ ਵਿੱਚ ਆ ਜਾਵੇ, ਤੇ ਫਿਰ ਰੋਟੀ ਨੂੰ ਵੀ ਉਹ ਪਰਿਵਾਰ ਜਿਹੜਾ ਹੈ ਉਹ ਲੋਕਾਂ ਦੇ ਵੱਲ ਤੱਕਦਾ ਹੈ ਕਿ ਰੋਟੀ ਵੀ ਸ਼ਾਇਦ ਸਾਡੇ ਘਰ ਦੀ ਕਿੱਦਾਂ ਪੂਰੀ ਹੋਏਗੀ। ਇਹ ਬਹੁਤ ਵੱਡਾ ਸਵਾਲ ਬਣ ਜਾਂਦਾ। ਇੱਕ ਤਰਫ ਬਹੁਤ ਸਾਰੀ ਕੋਠੀਆਂ, ਕਾਰਾਂ, ਗੱਡੀਆਂ ਦੇ ਵਿੱਚ ਰਹਿਣ ਵਾਲੇ ਲੋਕ ਤੇ ਇੱਕ ਤਰਫ ਇਸ ਤਰੀਕੇ ਦੇ ਹਾਲਾਤ ਕਿਤੇ ਨਾ ਕਿਤੇ ਤਰਾਸਦੀ ਹੈ। ਲੇਕਿਨ ਅੱਜ ਇੱਕ ਅਜਿਹੇ ਘਰ ਦੇ ਵਿੱਚ ਪਹੁੰਚੇ ਆ ਜਿਨ੍ਹਾਂ ਦੇ ਹਾਲਾਤ ਦੇਖ ਕੇ ਆਪਣਾ ਵੀ ਮਨ ਭਰਿਆ, ਕਿਉਂਕਿ ਪਹਿਲਾਂ ਤਾਂ ਤੁਸੀਂ ਆ ਕੰਧਾਂ ਦੇਖੋ, ਇਹ ਕਮਰੇ ਦੇ ਫਰਸ਼ ਦੇਖੋ, ਇਹ ਵੀ ਹਜੇ ਤੱਕ ਨਹੀਂ ਬਣੇ। ਇਹ ਜ਼ਮੀਨ ਹੀ ਹਜੇ ਤੱਕ ਇਹਨਾਂ ਕੋਲ ਜਿਹੜਾ ਅ, ਭਰਨੀ ਹੁੰਦੀ ਉਹ ਵੀ ਭਰੀ ਨਹੀਂ ਗਈ। ਤੇ ਕੰਧਾਂ ਤੁਸੀਂ ਦੇਖੋ ਕੱਚੀਆਂ ਨੇ ਕਿਸ ਤਰੀਕੇ ਨਾਲ, ਹਜੇ ਕੰਧਾਂ ਦੇ ਵਿੱਚ ਇੱਟਾਂ ਵੀ ਪੂਰੀਆਂ ਨਹੀਂ ਆ। ਤੇ ਇਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਜੇਕਰ ਘਰ 'ਚ ਕੋਈ ਬਿਮਾਰੀ ਇਸ ਤਰੀਕੇ ਦੀ ਆ ਜਾਵੇ ਤੇ ਫਿਰ ਉਸ ਪਰਿਵਾਰ ਦਾ ਕੀ ਬਣਦਾ ਹੋਏਗਾ, ਸ਼ਾਇਦ ਇਹ ਸ਼ਬਦਾਂ ਦੇ ਵਿੱਚ ਜ਼ਿਕਰ ਕਰਨਾ ਬਹੁਤ ਮੁਸ਼ਕਲ ਆ। ਇਹ ਭੂਰੇ ਗਿੱਲ ਪਿੰਡ ਆ ਤਰਨਤਾਰਨ ਦਾ, ਇੱਕ ਵੀਰ ਦੀ ਕਹਾਣੀ ਹੈ ਜਿਹੜਾ ਭੱਠੇ ਦੇ ਕੰਮ ਕਰਦਾ ਸੀਗਾ, ਲੇਕਿਨ ਜਦੋਂ ਇਸ ਦੇ ਉੱਪਰ ਇੱਕ ਟਰਾਲਾ ਚੜ੍ਹ ਜਾਂਦਾ, ਇਸ ਦੀਆਂ ਲੱਤਾਂ, ਇਸ ਦਾ ਜਿਹੜਾ ਚੂਲਾ ਹੁੰਦਾ ਉਹ ਟੁੱਟ ਜਾਂਦਾ ਹੈ। ਜਿਹੜੇ ਤਿੰਨ ਬੱਚੇ ਆ ਪਰਿਵਾਰ ਦੇ ਵਿੱਚ, ਮਾਂ-ਬਾਪ ਨੇ, ਪਤਨੀ ਹੈ, ਉਹ ਸਾਰੇ ਅੱਜ ਰੋਟੀ ਤੋਂ ਵੀ ਜਿਹੜੇ ਨੇ ਉਹ ਵਾਂਝੇ ਹੋ ਕੇ ਬੈਠ ਗਏ ਹੈ।
ਇਲਾਜ ਲਈ ਲੱਖਾਂ ਰੁਪਏ ਲੱਗਣੇ ਨੇ, ਲੱਖਾਂ ਰੁਪਏ ਲੱਗ ਵੀ ਚੁੱਕੇ ਨੇ। ਪਿੰਡ ਚੋਂ ਉਗਰਾਹੀ ਕਰਕੇ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਸੀਗੀ ਕਿ ਇਲਾਜ ਹੋ ਸਕੇ, ਲੇਕਿਨ ਅੱਜ ਤੱਕ ਉਹ ਜਿਹੜਾ ਇਲਾਜ ਉਹ ਨਹੀਂ ਹੋ ਸਕਿਆ। ਤਕਰੀਬਨ ਦੋ ਮਹੀਨੇ ਦੱਸੇ ਜਾ ਰਹੇ ਨੇ ਇਸ ਵੀਰ ਨੂੰ ਇਸ ਮੰਜੇ ਦੇ ਪਿਆ ਹੋ ਗਏ ਹੈ ਤੇ ਬੱਚੇ ਜਿਹੜੇ ਨੇ ਭਰੀ ਸਰਦੀ ਦੇ ਵਿੱਚ ਰੋਟੀ ਤੋਂ ਵੀ ਮੁਹਤਾਜ ਨੇ। ਬਾਈ ਜੀ, ਕੀ ਨਾਮ ਹੈ ਆਪਣਾ, ਕਿਹੜਾ ਪਿੰਡ ਹੈ?
ਬਲਵਿੰਦਰ ਸਿੰਘ ਜੀ।
ਪਿੰਡ ਕਿਹੜਾ ਵੀਰੇ?
ਭੂਰੇ ਗਿੱਲ।
ਵੀਰੇ, ਕੀ ਕੰਮ ਕਰਦੇ ਹੋ ਤੇ ਹਾਦਸਾ ਕਦੋਂ ਵਾਪਰਿਆ?
ਮੈਂ ਭੱਠੇ ਦਾ ਕੰਮ ਕਰਦਾ ਜੀ, ਦੋ ਮਹੀਨੇ ਹੋ ਗਿਆ ਸੱਟ ਲੱਗੀ ਨੂੰ।
ਹੂੰ।
ਟਰੈਕਟਰ ਉੱਪਰ ਚੜ੍ਹਨ ਕਰਕੇ ਸੱਟ ਲੱਗ ਗਈ, ਦੋ ਮਹੀਨੇ ਹੋ ਗਏ ਲਾਏ ਹੋਏ ਨੂੰ।
ਕਿੱਦਾਂ ਟਰੈਕਟਰ ਉੱਤੇ ਚੜ ਗਿਆ ਜਾਂ ਕੀ ਲੱਤਾਂ ਦੇ ਕੀ ਵਾਪਰਿਆ ਆਪਣੇ?
ਲੱਤਾਂ ਦੇ ਉੱਤੋਂ ਦੀ ਟਰੈਕਟਰ ਟਰਾਲੀ ਦੇ ਟਾਇਰ ਲੰਘ ਗਏ ਆ ਅਤੇ ਚੂਲੇ ਜਿਹੜੇ ਕਰੈਕ ਹੋ ਗਏ ਆ।
ਇਲਾਜ ਨਹੀਂ ਕਰਵਾਇਆ ਜਿੰਨਾ ਦਾ ਟਰੈਕਟਰ ਸੀਗਾ ਜਾਂ ਕਿਸੇ ਮਾਲਕ ਨੇ, ਕਿਸੇ ਨੇ ਉਦੋਂ ਬਾਂਹ ਨਹੀਂ ਫੜੀ?
ਉਹਨਾਂ ਨੇ ਪੰਜਾਹ ਹਜ਼ਾਰ ਰੁਪਈਆ ਦਿੱਤਾ ਸੀ, ਪਰ ਪੰਜਾਹ ਹਜ਼ਾਰ ਅੰਮ੍ਰਿਤਸਰ ਹਸਪਤਾਲ ਦਾਖਲ ਹੋਇਆ ਪ੍ਰਾਈਵੇਟ, ਉੱਥੇ ਲੱਗਣ ਕਰਕੇ ਉੱਥੇ ਪੈਸੇ ਜ਼ਿਆਦਾ ਲੱਗੇ ਸਗੋਂ। ਘਰਦਿਆਂ ਨੇ ਕੁਛ ਜਮ੍ਹਾਂ ਪਿੰਡੋਂ ਕਰਕੇ, ਕੁਛ ਲਾਂਭਿਓ ਕਰਕੇ ਫਿਰ ਇਲਾਜ ਕਰਾਇਆ, ਪਰ ਪੂਰਾ ਇਲਾਜ ਨਹੀਂ ਉਦੋਂ ਹੋਇਆ।
ਕਿੰਨੇ ਪੈਸੇ ਹੁਣ ਤੱਕ ਲੱਗ ਚੁੱਕੇ ਆ?
ਡੇਢ ਤੋਂ ਦੋ ਲੱਖ ਦੇ ਲਾਗੇ ਲੱਗ ਗਿਆ ਵਾ।
ਪੰਜਾਹ ਹਜ਼ਾਰ ਆਇਆ ਤੇ ਦੋ ਲੱਖ ਲਾਗੇ ਲੱਗ ਗਿਆ।
ਹਾਂਜੀ।
ਤੇ ਹਜੇ ਕਿੰਨੇ ਕੁ ਲੱਗਣੇ ਆ?
ਹਾਲੇ ਵੇਖੋ ਹੁਣ ਇਹ ਤੁਹਾਨੂੰ ਪੁੱਛਿਆ ਹੀ ਆ ਡਾਕਟਰਾਂ ਨੂੰ ਕਿੰਨੇ ਲੱਗਣ।
ਹੂੰ। ਕਿੰਨੇ ਮਹੀਨੇ ਹੋ ਗਏ ਇੱਦਾਂ ਹੀ ਬੈਠੇ ਮੰਜੇ ਤੇ?
ਦੋ ਮਹੀਨੇ ਹੋ ਗਏ।
ਪਰਿਵਾਰ ਚ ਕੌਣ ਕੌਣ ਹੈ ਆਪਣੇ?
ਘਰ ਦੇ ਆ, ਤਿੰਨ ਬੱਚੇ ਆ, ਮਾਂ ਪਿਓ।
ਹੂੰ। ਤੇ ਹਾਲਾਤ ਪਹਿਲਾਂ ਵੀ ਇਸ ਤਰ੍ਹਾਂ ਦੇ ਸੀਗੇ ਜਦੋਂ ਕੰਮ ਕਾਰ ਕਰਦੇ ਸੀਗੇ ਜਾਂ ਲੱਤਾਂ ਤੇ ਨਹੀਂ ਇਸ ਤਰੀਕੇ ਨਾਲ ਹਾਦਸਾ ਵਾਪਰਿਆ, ਐਕਸੀਡੈਂਟ ਨਹੀਂ ਹੋਇਆ ਸੀਗਾ, ਕਿ ਜਾਂ ਹੁਣ ਜ਼ਿਆਦਾ ਮਾੜੇ ਹੋ ਗਏ?
ਨਹੀਂ, ਪਹਿਲਾਂ ਵਧੀਆ ਰੋਟੀ ਪਾਣੀ ਚੱਲਦਾ ਸੀ, ਵਧੀਆ ਆਪਦਾ ਕਮਾਉਂਦੇ ਹਾਂ, ਵਧੀਆ ਖਾਂਦੇ ਹਾਂ। ਆਹ ਸੱਟ ਲੱਗਣ ਕਰਕੇ ਥੋੜ੍ਹਾ ਮੰਜੀ 'ਤੇ ਪੈਣ ਕਰਕੇ ਮੈਂ ਹੀ ਕਮਾਉਣ ਵਾਲਾ।
ਕੋਈ ਭਰਾ ਕੋਈ ਹੋਰ ਕੋਈ ਨਹੀਂ ਹੈ ਕਮਾਉਣ ਵਾਲਾ?
ਭਰਾ ਤਾਂ ਹੈਗਾ ਵੀ ਥੋੜ੍ਹਾ ਬੜਾ ਛੋਟਾ ਮੋਟਾ ਕੰਮ ਕਰਦਾ ਦਿਹਾੜੀ ਧੱਪਾ, ਉਹਦਾ ਵੀ ਪਰਿਵਾਰ ਹੈ ਫਿਰ।
ਹੂੰ। ਹੂੰ, ਅੱਛਾ, ਉਹ ਵੀ ਆਪਣਾ ਰਹਿੰਦਾ ਵਾ।
ਹਾਂਜੀ।
ਤੇ ਕਿਤੇ ਨਾ ਕਿਤੇ ਤੁਸੀਂ ਇਹ ਤਸਵੀਰਾਂ ਦੇਖੋ, ਅ, ਪਰਿਵਾਰ ਦੇ ਹਾਲਾਤ ਇਸ ਤਰੀਕੇ ਦੇ ਆ। ਇੱਧਰ ਮਾਤਾ ਜੀ ਵੀ ਬੈਠੇ, ਉਹਨਾਂ ਦੇ ਬਾਪੂ ਜੀ ਵੀ ਆ। ਬਾਪੂ ਜੀ ਨਾਲ ਜ਼ਿਆਦਾ ਗੱਲਬਾਤ ਕਰਾਂਗੇ ਕਿਉਂਕਿ ਵੀਰ ਦੇ ਇਸ ਵਕਤ ਇੰਨੇ ਹਾਲਾਤ ਨਹੀਂ ਅ, ਸਹੀ ਹੈਗੇ ਕਿ ਉਹਨਾਂ ਨਾਲ ਜ਼ਿਆਦਾ ਗੱਲਬਾਤ ਕਰੀਏ। ਬਾਪੂ ਜੀ, ਅ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਨਗਰ ਕਿਹੜਾ ਆਪਣਾ?
ਨਗਰ ਭੂਰੇ ਗਿੱਲ ਹੈ ਜੀ।
ਤੇ ਅ, ਕੀ ਹੋਇਆ ਆਪਣੇ ਬੇਟੇ ਦੇ ਨਾਲ ਜਿਹੜਾ ਇਸ ਤਰੀਕੇ ਦੇ ਹਾਲਾਤ ਬਣ ਗਏ ਆ, ਅੱਜ ਸਾਰੇ ਪਰਿਵਾਰ ਦੀਆਂ ਅੱਖਾਂ ਭਰੀਆਂ, ਹਾਲਾਤ ਇੰਨੇ ਮਾੜੇ ਕਿੱਦਾਂ?
ਇਹ ਭੱਠੇ ਦੇ ਕੰਮ ਕਰਦਾ ਸੀ ਜੀ ਅਤੇ ਤੁਰਿਆ ਜਾਂਦਾ ਸੀ ਸੌਦਾ ਲੈਣ ਵਾਸਤੇ ਘਰ ਦਾ, ਬੱਚਿਆਂ ਦਾ, ਪਰਿਵਾਰ ਦਾ ਪਰਚੂਨ ਸੌਦਾ ਜਿਹੜਾ ਹਜ਼ਾਰ ਕੁ ਰੁਪਈਆ ਮਿਲਿਆ ਖਰਚ, ਅਤੇ ਰਾਹ 'ਚ ਟਰੈ ਟਰਾਲੀ ਜਿਹੜਾ ਉਹ ਉੱਤੇ ਚੜ੍ਹ ਗਿਆ ਇਹਦੇ ਪੈਰਾਂ ਦੇ, ਅਤੇ ਦੋਵੇਂ ਚੂਲੇ ਟੁੱਟ ਗਏ, ਦੋਵੇਂ ਲੱਤਾਂ ਟੁੱਟ ਗਈਆਂ, ਚੂਰ ਹੋ ਗਈਆਂ ਏ। ਅਤੇ ਫੜ ਤੜ ਕੇ ਡੇਢ ਲੱਖ ਰੁਪਈਆ ਮ ਮੰਗ ਕੇ ਲਾਇਆ ਅਤੇ ਪੰਜਾਹ ਹਜ਼ਾਰ ਰੁਪਈਆ ਟਰੈਕਟਰ ਵਾਲਿਆਂ ਨੇ ਦਿੱਤਾ ਏ।
ਹੂੰ।
ਅਤੇ ਹੁਣ ਖਾ ਉਹ ਤਾਂ ਪੈਸੇ ਲੱਗ ਗਏ ਆ ਅਤੇ ਹੁਣ ਖਾਣ ਵਾਸਤੇ ਨਾ ਰੋਟੀ ਆ, ਨਾ ਕੋਈ ਕਾਰੋਬਾਰ ਆ, ਕੋਈ ਇਹੋ ਕਮਾਉਣ ਵਾਲਾ ਸਾਨੂੰ ਬੁੜੀ ਬੁੱਢੇ ਰੋਟੀ ਦੇਣ ਵਾਲਾ ਸੀ, ਤਿੰਨ ਬੱਚੇ ਤਿੰਨ ਬੱਚੇ ਇਹਦੇ। ਅਤੇ ਹੁਣ ਤਾਂ ਇਲਾ ਇਲਾਜ ਤੋਂ ਬ ਬੈਠੇ ਹਾਂ, ਇਲਾਜ ਵੀ ਨਹੀਂ ਹੋਣ ਦਿਆ ਅਤੇ ਨਾ ਰੋਟੀ ਪਾਣੀ ਕਿਸੇ ਚੱਲਣ ਦਿਆ, ਬਹੁਤ ਤੰਗੀ ਆ। ਅਤੇ ਅਜੇ ਕਮਰਾ ਇਹਨੇ ਪਾਇਆ, ਇਹਦੇ 'ਚ ਭਰਤੀ ਪ- ਪੈਣ ਵਾਲੀ, ਕੋਈ ਪਲਾਸਟਰ ਨਹੀਂ ਹੋਇਆ, ਬੜੀ ਹਾਲਤ ਖਰਾਬ ਸਾਡੀ।
ਬਾਪੂ ਜੀ, ਕੋਈ ਰਿਸ਼ਤੇਦਾਰ, ਕੋਈ ਛੋਟਾ ਭਰਾ, ਕੋਈ ਤੁਹਾਡੇ ਹੋਰ ਕੋਈ ਵਾਕਫ, ਕੋਈ ਕਿਸੇ ਸੱਜਣ ਮਿੱਤਰ ਨੇ ਬਾਂਹ ਨਹੀਂ ਫੜੀ ਕਿ ਇਲਾਜ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ?
ਨਹੀਂ, ਕੋਈ ਨਹੀਂ ਆਇਆ ਜੀ। ਕੋਈ ਜਦੋਂ ਬ- ਬਣੀ ਹੋਵੇ ਕੋਈ ਲਾਗੇ ਨਹੀਂ ਆਉਂਦਾ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਕੋਈ ਧੀ ਜਵਾਈ ਨਹੀਂ, ਕੋਈ ਕਿਸੇ ਕਿਸੇ ਨੇ ਬਾਂਹ ਨਹੀਂ ਫੜੀ।
ਤੁਹਾਡਾ ਕੋਈ ਕਾਰੋਬਾਰ, ਕੋਈ ਕੰਮ ਕਾਰ ਨਹੀਂ?
ਮੇਰਾ ਜੇ ਮੈਂ ਬ- ਬਜ਼ੁਰਗ ਹਾਂ, ਬ- ਬੁੱਢਾ ਆਦਮੀ, ਮੇਰੀ ਸ- ਸੱਤਰ ਅੱਸੀ ਸਾਲ ਦੀ ਉਮਰ ਹੈ ਜੀ। ਮੈਂ ਤੇ ਕੋਈ ਹੁਣ ਕਰਦਾ ਨਹੀਂ, ਮੁੰਡੇ ਹੀ ਕਰਦੇ ਸੀ, ਉਹ ਰੋਟੀ ਪਾਣੀ ਦਿੰਦਾ ਸੀ ਮੈਨੂੰ। ਤੇ ਨਿੱਕਾ ਮੁੰਡਾ ਵਿਆਹਿਆ, ਉਹ ਆਪਦਾ ਵੱਖਰਾ ਏ ਤੇ ਉਹ ਵਿਚਾਰਾ ਮੇਲਿਆਂ ਦਾ ਮਾੜਾ ਮੋਟਾ ਕੰਮ ਕਰਦਾ, ਦਿਹਾੜੀ ਤੇ ਜਾਂਦਾ ਤੇ ਆਪਦੀ ਕਮਾਈ ਕਰਕੇ ਖਾਂਦਾ ਏ।
ਹੂੰ ਹੂੰ
ਕੋਈ ਏਡਾ ਵੱਡਾ ਕੰਮ ਨਹੀਂ ਗਾ ਗਰੀਬ।
ਤੇ ਬਾਪੂ ਜੀ, ਕਿੰਨੇ ਪੋਤਰੇ ਤੁਹਾਡੇ?
ਮੇਰਾ ਇੱਕ ਪੋਤਰਾ ਜੀ, ਦੋ ਪੋਤਰੀਆਂ ਜੀ।
ਉਹ ਪਾਏ ਸਕੂਲ ਕਿਤੇ, ਪੜ੍ਹਦੇ ਕਿਤੇ?
ਨਹੀਂ ਜੀ, ਕਿਤੇ ਨਹੀਂ ਪਾਏ। ਪੈਸਾ ਦੁੱਖੋਂ ਕੋਈ ਆਧਾਰ ਕਾਰਡ ਬਣਨ ਵਾਲੇ ਆ ਤੇ ਪੈਸੇ ਦੁੱਖੋਂ ਉਹਨਾਂ ਦੀ ਪੜ੍ਹਾਈ ਵੀ ਵਿਚਾਰਿਆਂ ਦੀ ਘ- ਘਰ ਬੈਠੇ ਆ।
ਹੂੰ
ਕੋਈ ਲੀੜਾ ਕੋ ਪਾਉਣ ਨੂੰ ਨਹੀਂ, ਕੋਈ ਰੋਟੀ ਖਾਣ ਵਾਸਤੇ ਨਹੀਂ, ਨੰਗੇ ਪੈਰੀ ਵਿਚਾਰੇ ਤੁਰੇ ਫਿਰਦੇ ਬੱਚੇ ਵੀ ਠੰਡ ਦੇ ਵਿੱਚ।
ਹੂੰ ਤੇ ਬਾਪੂ ਜੀ, ਇੰਨੀਆਂ ਸੰਸਥਾਵਾਂ, ਇੰਨੇ ਅ, ਸਮਾਜ ਸੇਵੀ ਅੱਗੇ ਆਏ ਹੈ, ਸ਼ਹੀਦੀ ਦਿਹਾੜੇ ਚੱਲ ਰਹੇ ਸੀਗੇ, ਲੰਗਰ ਪ੍ਰਸ਼ਾਦੇ ਵੀ ਬਹੁਤ ਲੱਗੇ, ਬਹੁਤ ਸਾਰੀਆਂ ਸੰਸਥਾਵਾਂ ਅੱਗੇ ਆਉਂਦੀਆਂ ਨੇ, ਉਪਰਾਲੇ ਕਰਦੀਆਂ ਨੇ, ਅ, ਸਰਕਾਰ ਵੀ ਦਾਅਵੇ ਕਰਦੀ ਹੈ।
ਹਾਂਜੀ।
ਕਿਸੇ ਨੇ ਆ ਕੇ, ਕਿਸੇ ਮੋਹਤਬਾਰ ਨੇ, ਕਿਸੇ ਪਿੰਡ ਨੇ, ਕਿਸੇ ਸੰਸਥਾ ਨੇ ਨਹੀਂ ਕਿਹਾ ਅਸੀਂ ਇਲਾਜ ਦੀ ਜ਼ਿੰਮੇਵਾਰੀ ਚੁੱਕਦੇ ਹਾਂ, ਲੰਗਰਾਂ ਦੀ ਸੇਵਾ ਤੇ ਬਥੇਰੀ ਨਿਭਾਉਂਦੇ ਹਾਂ ਤੇ ਇੱਕ ਇਹ ਵੀ ਸੇਵਾ ਸਾਡੇ ਲੇਖੇ ਲੱਗ ਜੂਗੀ?
ਕਿਸੇ ਨੇ ਸਾਡੇ ਘਰ ਆਣ ਕੇ ਪੁੱਛਿਆ ਨਹੀਂ, ਕਿਸੇ ਸਰਪੰਚ ਨੇ, ਕਿ ਪੰਚਾਇਤ ਦੇ ਬੰਦੇ ਨੇ, ਕਿ ਪਿੰਡ ਦੇ ਬੰਦੇ ਨੇ, ਚਾਹੇ ਕੋਈ ਮੋਹਤਬਰ ਬੰਦੇ ਨੇ, ਕਿ ਮੰਤਰੀ ਨੇ, ਕੋਈ ਸਾਡੇ ਘਰ ਆਣ ਕੇ ਕਿਸੇ ਨੇ ਸਹਾਇਤਾ ਨਹੀਂ ਕੀਤੀ। ਨਾ ਕਿਸੇ ਨੇ ਆਣ ਕੇ ਮੌਕਾ ਵੇਖਿਆ ਇਹਦਾ ਪੁੱਤ ਬਚਿਆ ਬਚ ਬਚ ਗਿਆ ਕਿਸ ਤਰ੍ਹਾਂ ਏ। ਨਾ ਕਿਸੇ ਨੇ ਸੱਟ ਵੇਖੀ, ਨਾ ਕਿਸੇ ਨੇ ਪੈਸਾ ਦਿੱਤਾ, ਨਾ ਗੱਲ ਨਾ ਬਾਤ, ਬਹੁਤਾ ਮੰਦਾ ਹਾਲ ਆ ਸਾਡੀ। ਤਦੇ ਫਿਰ ਤੁਹਾਡੇ ਭੈਣ ਭਰਾਵਾਂ ਨੂੰ ਆਖ ਕੇ ਤੇ ਅਸੀਂ ਤੁਹਾਨੂੰ ਸੱਦਿਆ ਸੀ, ਸਾਡੀ ਆਣ ਕੇ ਹਾਲਤ ਵੇਖੋ ਤੇ ਸਾਡੇ ਅਸੀਂ ਤਾਂ ਰੋਟੀ ਤੋਂ ਵੀ ਆਤਰੇ ਹਾਂ, ਪੈਸੇ ਤੋਂ ਵੀ ਆਤਰੇ ਹਾਂ, ਲੀੜੇ ਕੱਪੜੇ ਤੋਂ ਵੀ ਆਤਰੇ ਹਾਂ। ਬੱਚੇ ਵਿਚਾਰੇ ਨੰਗੇ ਤੁਰੇ ਫਿਰਦੇ ਆ, ਠੰਡ ਦਾ ਟਾਈਮ ਆ ਤੇ ਬੱਚੇ ਬਿਮਾਰ ਹੋਏ ਆ।
ਹੂੰ
ਤੇ ਇਹ ਸਾਡੀ ਮਦਦ ਕੀਤੀ ਜਾਵੇ, ਇਹਦਾ ਇਲਾਜ ਕਰਾਉਣਾ ਵੀਰ ਦਾ ਜਿਹੜਾ ਮੰਜੇ 'ਤੇ ਪਿਆ ਏ। ਇਹੋ ਰੋਟੀ ਦਿੰਦਾ ਸਾਨੂੰ, ਇਹਦਾ ਆਸਰਾ ਸਾਨੂੰ।
ਹੂੰ ਸੋ ਕਿਤੇ ਨਾ ਕਿਤੇ ਮਾਤਾ ਜੀ ਵੀ ਉਹਨਾਂ ਦੇ ਮੌਜੂਦ ਹੈ, ਪਤਨੀ ਮੌਜੂਦ ਹੈ, ਬੱਚੇ ਮੌਜੂਦ ਨੇ, ਪੂਰਾ ਪਰਿਵਾਰ ਇਸ ਵਕਤ ਇੱਥੇ ਮੌਜੂਦ ਹੈ, ਲੇਕਿਨ ਕਿਤੇ ਨਾ ਕਿਤੇ ਮਨ ਭਰਦਾ ਹੈ।
ਹਾਂਜੀ।
ਜ਼ਿਆਦਾ ਮੈਂ ਅ, ਨਹੀਂ ਅ, ਕਹਿਣਾ ਚਾਹੁੰਦਾ, ਚਲੋ ਗੱਲਬਾਤ ਕੀ ਕਰਨੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਜ਼ਿਆਦਾ, ਲੇਕਿਨ ਕਿਤੇ ਨਾ ਕਿਤੇ ਬਹੁਤ ਮਾੜੀਆਂ ਤਸਵੀਰਾਂ ਨੇ, ਦਿਲ ਨੂੰ ਦੁੱਖ ਵੀ ਹੁੰਦਾ ਹੈ, ਕਿਉਂਕਿ ਹਜ਼ਾਰਾਂ ਲੱਖਾਂ ਲੋਕ ਇਹ ਤਸਵੀਰਾਂ ਦੇਖਦੇ ਤਾਂ ਜ਼ਰੂਰ ਨੇ, ਲੇਕਿਨ ਬਹੁਤ ਚੰਦ ਲੋਕ ਹੁੰਦੇ ਨੇ ਜਿਹੜੇ ਉਪਰਾਲਾ ਕਰਕੇ ਮਦਦ ਕਰਨ ਦੀ ਕੋਸ਼ਿਸ਼ ਕਰਦੇ ਆ। ਮੇਰੀ ਬੇਨਤੀ ਹੈ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ ਹੈ। ਜਿਹੜੇ ਲੋਕ ਦੇਖ ਰਹੇ ਨੇ ਉਹਨਾਂ ਨੂੰ ਮੇਰੀ ਅਪੀਲ ਹੈ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਬਹੁਤ ਵੱਡੇ ਪੱਧਰਾਂ ਤੇ ਲੰਗਰ, ਬਹੁਤ ਵੱਡੀਆਂ ਸੇਵਾਵਾਂ ਨਿਭਾਉਂਦੇ ਹਾਂ, ਯੋਗਦਾਨ ਦਿੰਦੇ ਹਾਂ, ਲੇਕਿਨ ਕੋਈ ਇਸ ਤਰੀਕੇ ਦੇ ਆਪਣੇ ਆਂਢ ਗੁਆਂਢ ਦੇ ਵਿੱਚ, ਪਿੰਡ ਦੇ ਵਿੱਚ, ਹਲਕੇ ਦੇ ਵਿੱਚ ਜ਼ਰੂਰ ਕੋਸ਼ਿਸ਼ ਕਰਿਆ ਕਰੋ ਕਿ ਸਹਾਇਤਾ ਹੋ ਸਕੇ। ਜ਼ਰੂਰ ਹਜ਼ਾਰਾਂ ਲੱਖਾਂ ਲੋਕ ਦੇਖਦੇ, ਲੇਕਿਨ ਵਿੱਚ ਜੇਕਰ ਕੁਝ ਦਰਜਨਾਂ ਲੋਕ ਵੀ ਇਹ ਤਹੱਈਆ ਕਰ ਲੈਣ ਕਿ ਅਸੀਂ ਇਹਨਾਂ ਦੀ ਮਦਦ ਕਰਨੀ ਹੈ, ਤੇ ਥੋੜ੍ਹੇ ਥੋੜ੍ਹੇ ਸਹਿਯੋਗ ਦੇ ਨਾਲ ਬਹੁਤ ਵੱਡੇ ਪੱਧਰ ਤੇ ਮਦਦ ਕੀਤੀ ਜਾ ਸਕਦੀ ਹੈ। ਉਹਨਾਂ ਦੀ ਇਸ ਵਕਤ ਪਤਨੀ ਇੱਥੇ ਮੌਜੂਦ ਹੈ। ਅ, ਭੈਣ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਜੀ?
ਕਿਰਨਦੀਪ, ਪਿੰਡ ਪੂਰੇ।
ਤੇ ਕੀ ਹੋਇਆ ਆਪਣੇ ਅ, ਘਰ ਵਾਲਾ ਸਾਹਿਬ ਨੂੰ ਇਸ ਤਰੀਕੇ ਨਾਲ? ਤੁਸੀਂ ਵੀ ਕੰਮ ਕਰਦੇ ਸੀਗੇ ਜਾਂ ਕਿੱਦਾਂ ਸਾਡਾ ਸੀਗਾ ਕੋਈ ਕਾਰੋਬਾਰ ਸੀ ਜਾਂ ਕਿੱਦਾਂ?
ਹਾਂਜੀ, ਅਸੀਂ ਭੱਠੇ ਦਾ ਕੰਮ ਕਰਦੇ ਹਾਂ ਦੋਵੇਂ ਜੀ।
ਹੂੰ
ਹਾਂਜੀ, ਤੇ ਭੱਠੇ ਦਾ ਕੰਮ ਕਰਕੇ ਆਪਣਾ ਸਰਕਲ ਚਾਲ ਚਲਾਉਂਦੇ ਹਾਂ ਰੋਟੀ ਪਾਣੀ ਦਾ ਵੀ।
ਹੂੰ
ਦੋਵੇਂ ਜੀ ਕੰਮ ਕਰਦੇ ਹਾਂ ਇਕੱਠੇ ਅਸੀਂ। ਤੇ ਆਹ ਵੇਖੋ, ਪੈਸਾ ਧੇਲਾ ਚੁੱਕ ਕੇ ਭੱਠੇ ਦਾ ਤਾਂ ਕਮਰਾ ਪਾਇਆ ਸੀ, ਸੱਠ ਹਜ਼ਾਰ ਰੁਪਇਆ ਚੁੱਕਿਆ ਸੀ।
ਹੂੰ ਹੂੰ
ਇਹੋ ਲਾਉਣ ਗਏ ਹਾਂ ਤੇ ਇਹਨਾਂ ਦੇ ਟਰੈਕਟਰ ਚੜ੍ਹ ਗਿਆ, ਐਕਸੀਡੈਂਟ ਹੋ ਗਿਆ ਇਹਨਾਂ ਦਾ।
ਹੂੰ
ਹਾਂਜੀ।
ਤੇ ਆਹ ਵੇਖੋ, ਇੰਨੇ ਕੁ ਹਾਲਾਤ ਸਾਡੇ ਮਾੜੇ ਚੱਲਣ ਦੇ ਆ, ਰੋਟੀ ਪਾਣੀ ਲਈ ਸਾਡੇ ਕੋਲ ਕੋਈ ਪੈਸਾ ਧੇਲਾ ਨਹੀਂ ਹੈਗਾ ਵੀ।
ਤੇ ਕਿੱਦਾਂ? ਹੂੰ ਹੂੰ
ਬੱਚੇ ਵੀ ਸਾਡੇ ਨੰਗੇ ਪੈਰੀ ਆ, ਲੀੜਾ ਕੱਪੜਾ ਕੁਛ ਨਹੀਂ ਹੈਗਾ ਉਹਨਾਂ ਕੋਲ, ਕੱਖ ਨਹੀਂ ਹੈਗਾ।
ਹੂੰ
ਰੋਟੀ ਪਾਣੀ ਸਬਦੇ ਤੋਂ ਬਹੁਤ ਸਾਡਾ ਔਖਾ ਚੱਲਣ ਦਿਆ, ਕਿਉਂਕਿ ਜਿਹੜਾ ਕਮਾਉਣ ਵਾਲਾ ਸੀ ਉਹੀ ਤੇ ਮੰਜੇ ਤੇ ਪੈ ਗਿਆ ਵਾ।
ਹੂੰ।
ਹੁਣ ਸਾਨੂੰ ਕਿੰਨੇ ਲੈ ਕੇ ਦੇਣਾ ਤੇ ਕਿੰਨੇ ਨਹੀਂ।
ਅੱਛਾ, ਫਿਰ ਪਰਿਵਾਰ ਦੇ ਵਿੱਚ ਸੱਸ ਸਹੁਰਾ ਦੇਖਿਆ, ਬੱਚੇ ਦੇਖੇ, ਘਰ ਵਾਲਾ ਇੱਦਾਂ ਮੰਜੇ ਤੇ ਪੈ ਗਿਆ, ਸਾਰਿਆਂ ਦੇ ਹਾਲਾਤ ਇਸ ਤਰੀਕੇ ਦੇ ਬਣ ਗਏ ਆ, ਤੇ ਫਿਰ ਮਨ ਤੇ ਕੀ ਬੀਤਦੀ ਆ ਜਦੋਂ ਇਕੱਲੇ ਬੈਠੇ ਹੁੰਦੇ, ਕੀ ਸੋਚਦੇ ਹੋ ਕਿ ਕਿੱਥੋਂ ਕਿੱਦਾਂ ਕੱਢਾਂਗੇ ਇਸ ਦੁੱਖ ਚੋਂ ਆਪਣੇ ਆਪ ਨੂੰ?
ਅਸੀਂ ਇਹੀ ਸੋਚਦੇ ਕਿ ਸਾਡਾ ਕਿਸੇ ਵੀ ਇਲਾਜ 'ਚ ਜਿਹੜਾ ਮੇਰਾ ਪਤੀ ਆ ਨਾ ਮੰਜੇ ਤੋਂ ਉੱਠ ਜੇ ਵੀ, ਅਸੀਂ ਫੇਰ ਆਪਣਾ ਕਮਾਈਏ ਖਾਈਏ ਵੀ, ਕਿਸੇ ਅੱਗੇ ਸਾਨੂੰ ਹੱਥ ਅੱਡਣ ਦੀ ਲੋੜ ਨਾ ਪਵੇ ਵੀ।
ਹੂੰ ਹੂੰ
ਕਿ ਅਸੀਂ ਵੇਖੋ ਮੰਗ ਤੰਗ ਕੇ ਆਪਣਾ ਗੁਜ਼ਾਰਾ ਕਰਨ ਦੇ ਆ ਪਰ ਸਬਦੇ ਪਤੇ ਦਾ ਵੀ।
ਹੂੰ
ਅਸੀਂ ਇਹੋ ਬਸ ਚਾਹੁੰਦੇ ਹਾਂ ਕਿ ਜਿਹੜਾ ਮੇਰਾ ਪਤੀ ਆ ਨਾ ਮੰਜੇ ਤੋਂ ਉੱਠ ਜੇ ਸਹੀ ਸਲਾਮਤ।
ਹੂੰ। ਜਿਹੜੇ ਐਨ ਆਰ ਆਈ ਵੀਰ ਨੇ, ਉਹ ਜੇਕਰ ਵੀਡੀਓ ਦੇਖ ਰਹੇ ਉਹਨਾਂ ਨੂੰ ਵੀ ਅਪੀਲ ਹੈ ਕਿ ਜ਼ਰੂਰ ਕੋਸ਼ਿਸ਼ ਕਰੀਏ, ਆਪਾਂ ਬਹੁਤ ਸਾਰੀਆਂ ਸੇਵਾਵਾਂ ਭੇਜਦੇ ਹਾਂ ਤੇ ਇਹਨਾਂ ਦੇ ਅ, ਜ਼ਰੂਰ ਪਰਿਵਾਰ ਦੀ ਮਦਦ ਕਰੀਏ। ਮਾਤਾ ਜੀ, ਅ, ਦੁੱਖ ਤੇ ਆਪਾਂ ਨੂੰ ਪਤਾ ਲੱਗ ਗਿਆ, ਲੇਕਿਨ ਬੱਚੇ ਨੂੰ ਇਸ ਤਰੀਕੇ ਹਾਲਾਤਾਂ 'ਚ ਦੇਖ ਕੇ ਜਿਹੜੇ ਹੋਰ ਕਹਿੰਦੇ ਆ ਕਿ ਮਾਵਾਂ ਤਾਂ ਸਭ ਦੀਆਂ ਸਾਂਝੀਆਂ, ਇਹ ਜਿਹੜੇ ਬੱਚੇ ਨੇ ਤੁਹਾਡੇ ਜਾਂ ਜਿਹੜੇ ਵੀਰ ਹੋਰ ਦੇਖ ਰਹੇ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਆਪਣੇ ਲਫ਼ਜ਼ਾਂ ਦੇ ਵਿੱਚ ਕਿ ਜਿਹੜਾ ਤੁਹਾਡੇ ਇਸ ਬੱਚੇ ਦੀ ਜਿਹੜੀ ਬਾਂਹ ਫੜ ਲੈਣ?
ਹਾਂਜੀ ਹਾਂਜੀ ਹਾਂਜੀ। ਅਸੀਂ ਇਹੋ ਬਾਬਾ ਜੀ ਚਾਹੁੰਦੇ ਹਾਂ, ਸਾਡੇ ਨਾਲ ਬੱਚੇ ਦੀ ਬਾਂਹ ਫੜੀ ਜਾਵੇ, ਸਾਡਾ ਬੱਚਾ ਸਹੀ ਸਲਾਮਤ ਉੱਠ ਪਏ।
ਇਲਾਜ ਕਰਵਾ ਦਈਏ।
ਹਾਂਜੀ, ਇਲਾਜ ਹੋ ਜੇ ਇਹਨਾਂ ਗਰੀਬਾਂ ਨੂੰ, ਸਾਨੂੰ ਗਰੀਬਾਂ ਨੂੰ ਲੀੜਾ ਲੱਤਾ ਇਹਨਾਂ ਬੱਚਿਆਂ ਨੂੰ ਦਿੱਤਾ ਜਾਵੇ। ਨੰਗੇ ਬੱਚੇ ਫਿਰਦੇ ਆ, ਲੀੜਾ ਲੱਤਾ ਨਹੀਂ ਇਹਨਾਂ ਦੇ ਪਾਉਣ ਨੂੰ ਹੈਗਾ ਅਤੇ ਰੋਟੀ ਪਾਣੀ ਖਾਣ ਨੂੰ ਨਹੀਂ ਹੈਗਾ ਵੀ।
ਹੂੰ।
ਹਾਂਜੀ
ਮਾਵਾਂ ਨੇ ਤੇ ਵੈਸੇ ਬੜਾ ਔਖਾ ਪਾਲਿਆ ਹੁੰਦਾ ਤੇ ਫੇਰ ਇਸ ਉਮਰ 'ਚ ਆ ਕੇ ਸੇਵਾ ਕਰਾਉਣ ਦਾ ਸਮਾਂ ਤੇ ਆਪ ਆਪ ਹੀ।
ਹਾਂਜੀ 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 ਅਸੀਂ ਸੇਵਾ ਇਹਨਾਂ ਸਾਡੀ ਕਰਨੀ ਅਤੇ ਅਸੀਂ ਇਹਦੀ ਕਰਨ ਡਏ ਹਾਂ।
ਹੂੰ।
ਹਾਂਜੀ, ਅਤੇ ਹੋਰ ਸਾਨੂੰ ਮੈਂ ਤਾਂ ਕੋਈ ਸਾਨੂੰ ਗਰੀਬਾਂ ਗਰੀਬ ਹੈਗੇ ਆ, ਸਾਡਾ ਬੱਚਾ ਚਾਹੀਦਾ ਸਹੀ ਸਲਾਮਤ।
ਚਲੋ ਬਿਲਕੁਲ, ਕਿਤੇ ਨਾ ਕਿਤੇ ਭਾਵੁਕ ਬੋਲ ਨੇ ਬਹੁਤ ਜ਼ਿਆਦਾ ਮਨ ਭਰਿਆ, ਲੇਕਿਨ ਵੀਰੇ ਜਿਹੜੇ ਵੀਰ ਭਰਾ ਦੇਖ ਰਹੇ ਆ, ਕੋਈ ਆਪਣਾ ਨੰਬਰ ਸ਼ੇਅਰ ਕਰ ਦਿਓ, ਕੋਈ ਗੂਗਲ ਪੇ ਚੱਲਦਾ ਆਪਣਾ ਹੈਗਾ?
ਹਾਂਜੀ, ਚੱਲਦਾ ਜੀ।
ਗੂਗਲ ਪੇ ਨੰਬਰ ਜ਼ਰੂਰ ਦੱਸੋ ਆਪਣਾ,
ਗੂਗਲ ਪੇ ਦਾ ਉਤਰਾ ਫੋਨ ਦਾ ਨੰਬਰ ਛਿਹੱਤਰ ਪੰਜ ਅੱਸੀ ਸਤਾਨਵੇਂ ਅੱਠ ਸਤੱਤਰ ਆ।
ਫੇਰ ਬੋਲ ਦਿਓ।
ਛਿਹੱਤਰ ਪੰਜ ਅੱਸੀ ਸਤਾਨਵੇਂ ਅੱਠ ਸਤੱਤਰ।
ਸਤੱਤਰ, ਠੀਕ ਹੈ ਵੀਰੇ।
ਸਤੱਤਰ।
ਸੋ ਬਿਲਕੁਲ ਸਾਥੀਓ, ਨੰਬਰ ਤੁਸੀਂ ਆਪਣੀਆਂ ਸਕਰੀਨਸ ਦੇ ਉੱਪਰ ਵੀ ਦੇਖ ਰਹੇ ਹੋ, ਨੰਬਰ ਦੱਸ ਵੀ ਦਿੱਤਾ ਵੀਰ ਨੇ, ਜ਼ਰੂਰ ਮਦਦ ਕਰਿਓ। ਜੇਕਰ ਕੋਈ ਵਿਅਕਤੀ ਇੰਨੀ ਸਮਰੱਥਾ ਨਹੀਂ ਰੱਖਦਾ ਕਿ ਮਦਦ ਕਰ ਸਕੇ, ਤੇ ਇਸ ਵੀਡੀਓ ਨੂੰ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰ ਦਿਓ ਤਾਂ ਕਿ ਉਹਨਾਂ ਪਰਿਵਾਰਾਂ ਤੱਕ, ਉਹਨਾਂ ਲੋਕਾਂ ਤੱਕ ਪਹੁੰਚ ਜਾਵੇ ਜਿਹੜੇ ਇਸ ਵੀਰ ਦੀ ਮਦਦ ਕਰ ਸਕਣ। ਨਹੀਂ ਤੇ ਘੱਟੋ ਘੱਟ ਜਿੰਨਾ ਵੀ ਹੋ ਸਕਦਾ ਸੌ, ਦੋ ਸੌ, ਪੰਜ ਸੌ, ਹਜ਼ਾਰ ਆਪਾਂ ਯੋਗਦਾਨ ਕਰੀਏ। ਜੇਕਰ ਇਹ ਵੀਡੀਓ ਦਸ ਹਜ਼ਾਰ, ਵੀਹ ਹਜ਼ਾਰ ਬੰਦੇ ਤੱਕ ਪਹੁੰਚ ਰਹੀ ਹੈ ਤੇ ਵਿੱਚੋਂ ਜੇਕਰ ਦੋ ਹਜ਼ਾਰ ਵਿਅਕਤੀ ਵੀ ਮਦਦ ਕਰਦੇ ਤੇ ਸ਼ਾਇਦ ਇਸ ਘਰ ਦੇ ਹਾਲਾਤ ਸੁਧਰ ਜਾਣ, ਕਿਉਂਕਿ ਬਹੁਤ ਪੈਸਾ ਲੱਗਣਾ ਇਲਾਜ ਦੇ ਉੱਪਰ। ਲੇਕਿਨ ਜੇਕਰ ਆਪਾਂ ਕਰਨ ਤੇ ਆ ਜਾਈਏ, ਸਾਰੇ ਪੰਜਾਬੀ ਆਪਣੇ ਸਾਥੀ ਜਿਹੜੇ ਵੀਰ ਭਰਾ ਦੇਖ ਰਹੇ ਇੱਕ ਹੋ ਜਾਣ, ਤੇ ਬਹੁਤ ਛੋਟੀ ਜਿਹੀ ਮੁਸੀਬਤ ਇਸ ਪਰਿਵਾਰ ਲਈ ਬਣ ਕੇ ਰਹਿ ਜਾਏਗੀ ਜੇਕਰ ਆਪਾਂ ਸਾਥ ਦਈਏ। ਤੁਹਾਡੇ ਸਾਥ ਦੀ ਸਾਨੂੰ ਵੀ ਉਮੀਦ ਰਹੇਗੀ, ਅ, ਜ਼ਰੂਰ ਸਹਿਯੋਗ ਕਰਿਓ। ਤੁਸੀਂ ਦੇਖਦੇ ਰਹੋ the city headlines, ਮੈਂ ਹਾਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।